ਕਾਂਗਰਸ ਦੇ ਰਵਨੀਤ ਬਿੱਟੂ ਸੰਸਦ ਮੈਂਬਰ ਦੇ ਇੱਕ ਭੜਕਾਊ ਬਿਆਨ ਤੋਂ ਬਾਅਦ ਪੰਜਾਬ ਭਰ ਵਿੱਚ ਭਾਜਪਾ ਦੇ ਵਰਕਰਾਂ ਵੱਲੋਂ ਰਵਨੀਤ ਬਿੱਟੂ ਦੇ ਪੁਤਲੇ ਸਾੜੇ ਗਏ। ਭਾਜਪਾ ਵਰਕਰਾਂ ਵੱਲੋਂ ਰਵਨੀਤ ਬਿੱਟੂ ਦਾ ਪੁਤਲਾ ਲੈ ਕੇ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਕਾਂਗਰਸ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਰਵਨੀਤ ਬਿੱਟੂ ਦੇ ਪੁਤਲੇ ਸਾੜੇ ਗਏ ਅਤੇ ਕਾਂਗਰਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਭਾਜਪਾ ਵਰਕਰਾਂ ਨੇ ਡੀਐਸਪੀ ਜਸਪਾਲ ਸਿੰਘ ਢਿੱਲੋਂ ਨੂੰ ਆਪਣਾ ਮੰਗ ਪੱਤਰ ਦਿੱਤਾ ਤਾਂ ਜੋ ਬਿੱਟੂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਸਕੇ।
ਬੜੇ ਮੈਂ ਕਿਹਾ।
ਅੱਜ ਰਵਨੀਤ ਬਿੱਟੂ ਦੇ ਪੁਤਲੇ ਪੂਰੇ ਪੰਜਾਬ ਵਿੱਚ ਹਰ ਜ਼ਿਲ੍ਹੇ ਤੇ ਫੂਕ ਰਹੇ ਹਾਂ। ਰਵਨੀਤ ਬਿੱਟੂ ਜੋ ਲੁਧਿਆਣੇ ਤੋਂ ਲੋਕ ਸਭਾ ਦਾ ਮੈਂਬਰ ਹੈ ਔਰ ਕਾਂਗਰਸ ਪਾਰਟੀ ਦੇ ਯੂਥ ਦਾ ਪ੍ਰਧਾਨ ਰਹਿ ਚੁੱਕਿਆ ਹੈ, ਉਸ ਨੇ ਚਾਰ ਦਿਨ ਪਹਿਲਾਂ ਟੈਲੀਵਿਜ਼ਨ ਤੇ, ਸੋਸ਼ਲ ਮੀਡੀਆ ਤੇ ਇੱਕ ਬਿਆਨ ਦਿੱਤਾ ਹੈ, ਸਟੇਟਮੈਂਟ ਦਿੱਤੀ ਹੈ ਆਪਣੀ ਕਿ ਅਸੀਂ ਪੰਜਾਬ ਦੇ ਵਿੱਚ ਲਾਸ਼ਾਂ ਦੇ ਢੇਰ ਵਿਛਾ ਦਿਆਂਗੇ, ਖੂਨ ਖਰਾਬਾ ਕਰ ਦਿਆਂਗੇ, ਇਸ ਦੇ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਔਰ ਇਸ ਤੋਂ ਪਹਿਲਾਂ ਵੀ ਰਵਨੀਤ ਬਿੱਟੂ ਨੇ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਵੀ ਹਮਲਾ ਕਰਵਾਇਆ ਸੀ ਔਰ ਉਸ ਦੀ ਜ਼ਿੰਮੇਵਾਰੀ ਆਪ ਟੈਲੀਵਿਜ਼ਨ ਤੇ ਸੋਸ਼ਲ ਮੀਡੀਆ ਦੇ ਰਾਹੀਂ ਲਈ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਅਜੇ ਤਾਂ ਪੰਜਾਬ ਤੇ ਹਮਲਾ, ਪ੍ਰਧਾਨ ਤੇ ਹਮਲਾ ਕਰਾਇਆ ਏ ਔਰ ਨੈਕਸਟ ਟਾਈਮ ਕੋਈ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਤੇ ਹਮਲਾ ਹੋਏਗਾ ਤਾਂ ਉਹ ਮੇਰੀ ਜ਼ਿੰਮੇਵਾਰੀ ਹੋਵੇਗੀ। ਇਸ ਦੇ ਲਈ ਅਸੀਂ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਰਵਨੀਤ ਬਿੱਟੂ ਤੇ ਇੱਕ ਸੌ ਤਰਵੰਜਾ, ਤਿੰਨ ਸੌ ਸੱਤ, ਪੰਜ ਸੌ ਪੰਜ, ਪੰਜ ਸੌ ਛੇ ਐਫ ਆਈ ਆਰ ਦਰਜ ਹੋਵੇ। ਇਹ ਜਦੋਂ ਤੱਕ ਐਫ ਆਈ ਆਰ ਦਰਜ ਨਹੀਂ ਹੋਵੇਗੀ, ਭਾਰਤੀ ਜਨਤਾ ਪਾਰਟੀ ਆਪਣਾ ਸੰਘਰਸ਼ ਜਾਰੀ ਰੱਖੇਗੀ। ਔਰ ਇਸ ਦੇ ਲਈ ਸਾਡੇ ਪੰਜਾਬ ਪ੍ਰਧਾਨ ਮਾਨਯੋਗ ਅਸ਼ਵਨੀ ਸ਼ਰਮਾ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰੇ ਆਫਿਸ ਬੀਅਰਰ ਦੀ ਪੂਰੀ ਟੀਮ ਲੁਧਿਆਣਾ ਦੇ ਵਿੱਚ ਦੋ ਤਰੀਕ ਨੂੰ ਭੁੱਖ ਹੜਤਾਲ ਤੇ ਬੈਠ ਰਹੇ ਨੇ। ਜਦੋਂ ਤੱਕ ਰਵਨੀਤ ਬਿੱਟੂ ਤੇ ਐਫ ਆਈ ਆਰ ਦਰਜ ਨਹੀਂ ਹੋਵੇਗੀ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਇਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਸਾਡੇ ਕਾਰਿਆਕਰਤਾ ਤੇ ਹਮਲੇ ਕੀਤੇ ਔਰ ਇੱਕ ਸਾਡੇ ਕਾਰਿਆਕਰਤਾ ਦੇ ਬਾਈ ਟਾਂਕੇ ਲੱਗੇ ਸਿਰ ਦੇ ਵਿੱਚ ਔਰ ਕੁਝ ਕਾਰਿਆਕਰਤਾ ਦੀਆਂ ਬਾਹਾਂ ਆਪਣੀ ਟੁੱਟ ਗਈਆਂ, ਏਅਰ ਫ੍ਰੈਕਚਰ ਆ ਗਏ ਕੁਝ ਕਾਰਿਆਕਰਤਾ ਦੇ ਸਾਡੇ ਤੇ। ਇਹ ਸਭ ਕਾਂਗਰਸ ਨੇ ਕਰਵਾਇਆ ਹੈ, ਕਿਸਾਨ ਹੋ ਹੀ ਨਹੀਂ ਸਕਦੇਗੇ। ਇਸ ਕਰਕੇ ਅਸੀਂ ਆਪਣੇ ਕਾਰਿਆਕਰਤਾ ਨੂੰ, ਅੱਜ ਸਾਡਾ ਕਾਰਿਆਕਰਤਾ ਕਹਿੰਦੇ ਹੁੰਦੇ ਆ ਵੀ ਦੁੱਖ ਓਨਾ ਕੁ ਦੇਵੋ ਜਿੰਨਾ ਕੁ ਝੱਲ ਜਾਵੇ। ਅੱਜ ਪਿਆਲਾ ਭਰ ਚੁੱਕਿਆ ਏ, ਅਸੀਂ ਸਾਰੇ ਜਵਾਲਾ ਬਣ ਚੁੱਕੇ ਹਾਂ। ਇੱਕ ਇੱਕ ਕਾਰਿਆਕਰਤਾ ਕਿਸੇ ਤੋਂ ਡਰੇਗਾ ਨਹੀਂ, ਕਿਸੇ ਤੋਂ ਝੁਕੇਗਾ ਨਹੀਂ, ਆਪਣੀ ਅਨੁਸ਼ਾਸਨ ਵਿੱਚ ਰਹਿ ਕੇ ਆਪਣਾ ਕੰਮ ਕਰਦਾ ਰਹੇਗਾ। ਅਸੀਂ ਆਪਣੇ ਪਾਰਟੀ ਦੇ ਪ੍ਰੋਗਰਾਮ ਕਰਦੇ ਰਹਾਂਗੇ, ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ।
ਪਰ ਮੈਡਮ, ਅ, ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈਗਾ, ਅੱਜ ਵੀ ਵਿਰੋਧ ਕੀਤਾ ਗਿਆ ਹੈਗਾ, ਕੀ ਕਾਰਨ ਕੀ ਮੰਨਦੇ ਹੋ?
ਦੇਖੋ, ਜੋ ਵੀ ਕਾਨੂੰਨ ਬਣੇ ਨੇ ਕਿਸਾਨ ਭਰਾਵਾਂ ਦੇ ਹੱਕ ਵਿੱਚ ਨੇ। ਭਾਰਤੀ ਜਨਤਾ ਪਾਰਟੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਈ ਵੀ ਐਸਾ ਕੰਮ ਨਹੀਂ ਕਰਦੇ ਜੋ ਦੇਸ਼ ਦੀ ਜਨਤਾ ਦੇ ਖਿਲਾਫ ਹੋਵੇ। ਫੇਰ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਅਗਰ ਕਿਸਾਨ ਭਰਾ ਚਾਹੁੰਦੇ ਨੇ ਅਮੈਂਡਮੈਂਟ ਕਰਨੀ, ਉਹ ਕਹਿੰਦੇ ਐਮਐਸਪੀ ਲਿਖਤੀ ਤੌਰ ਤੇ ਦੇ ਦਿਓ, ਅਸੀਂ ਦੇਣ ਨੂੰ ਤਿਆਰ ਆ। ਇਹ ਕਹੇ ਕਿਸਾਨ ਭਰਾ ਕਹਿੰਦੇ ਵੀ ਐਸਡੀਐਮ ਦੇ ਨਾਲ ਅਸੀਂ ਅਦਾਲਤ ਜਾਣਾ ਚਾਹੁੰਦੇ ਆ, ਅਦਾਲਤ ਜਾਓ, ਅਸੀਂ ਦੇ ਕਹਿਣ ਨੂੰ ਤਿਆਰ ਆ ਵੀ ਚਲੋ ਅਮੈਂਡਮੈਂਟ ਪ੍ਰਾਵਧਾਨ ਕਰਨ ਨੂੰ ਤਿਆਰ ਆ। ਇਹ ਕਹਿੰਦੇ ਏਪੀਐਮਸੀ ਲਾਗੂ ਰਹੇ, ਮੰਡੀਆਂ ਖਤਮ ਨਾ ਹੋਣ। ਅਸੀਂ ਬਿਲਕੁਲ ਵਿਵਸਥਾ ਉਸੇ ਤਰ੍ਹਾਂ ਬਣਾਈ ਰੱਖੀ ਹੈ, ਉਸੇ ਤਰ੍ਹਾਂ ਖਰੀਦ ਚੱਲਦੀ ਰਹੇਗੀ, ਲਿਖਤੀ ਦੇਰ ਤੇ ਦੇਣ ਨੂੰ ਤਿਆਰ ਆ ਤੌਰ ਤੇ। ਔਰ ਕਿਸਾਨ ਭਰਾ ਹੋਰ ਵੀ ਜੋ ਅਮੈਂਡਮੈਂਟ ਚਾਹੁੰਦੇ ਨੇ, ਅਸੀਂ ਕਰਨ ਨੂੰ ਤਿਆਰ ਹਾਂ। ਫਿਰ ਇਸ ਵਿੱਚ ਕੀ ਰਹਿ ਗਿਆ?
ਪਰ ਫਿਰ ਸੰਘਰਸ਼, ਕਿਸਾਨਾਂ ਦਾ ਸੰਘਰਸ਼ ਕਿਉਂ ਵਧਦਾ ਜਾ
ਅੱਜ ਹੋ ਰਹੀ ਹੈ ਜੀ ਮੀਟਿੰਗ, ਵਿਗਿਆਨ ਭਵਨ 'ਚ ਹੋ ਰਹੀ ਹੈ ਜੀ।
ਅੱਜ ਤੀਹ ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਸਭ ਠੀਕ ਹੋ ਜਾਏਗਾ।
ਇਹ ਇੱਕ ਮੈਡਮ, ਤੁਹਾਡੇ ਪਿਛਲੇ ਪ੍ਰੋਗਰਾਮ 'ਚ ਜਿਹੜਾ ਮੰਡਲ ਪ੍ਰਧਾਨ ਹੈ ਨਹੀਂ ਸੀ, ਅੱਜ ਵੀ ਨਹੀਂ ਹੈਗਾ, ਕੀ ਕਾਰਨ ਹੈ?
ਤਬੀਅਤ ਤੌਰ ਤੇ ਖਰਾਬ ਮੰਡਲ ਪ੍ਰਧਾਨ ਜੀ।
ਹਾਂਜੀ।
ਉਹਨਾਂ ਦੀ ਥੋੜੀ ਹਾਰਟ ਦੀ ਪ੍ਰੋਬਲਮ ਚੱਲ ਰਹੀ ਹੈ, ਐਂਜੀਓਗ੍ਰਾਫੀ ਹੋਣਾ ਨਹੀਂ ਉਹਨਾਂ ਦੀ ਵੀਰਵਾਰ, ਇਸ ਕਰਕੇ ਥੋੜੀ ਦਿੱਕਤ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।